ਓ ਯਾਰ, ਸਾਬਕਾ MLA ਨਾਲ ਸਮਝੌਤਾ ਕਰਨਾ ਕਾਹਦੇ ਲਈ ਆ? ਜਦੋਂ ਉਹਦੇ ਪੱਲੇ ਕੁਝ ਹੋਵੇ ਤਾਂ ਕਰਨ ਦੀ ਲੋੜ ਹੈ। ਸਾਬਕਾ MLA ਦੱਸ ਰਿਹਾ ਕਿ ਰਾਣੇ ਨੇ MP ਲੜ ਲੈਣੀ ਤੇ ਸੀਟ ਮੇਰੇ ਲਈ ਵਿਹਲੀ ਹੋ ਜਾਣੀ। ਮੈਂ ਇੱਕ ਗੱਲ ਬੜੀ ਕਲੀਅਰਲੀ ਦੱਸਣਾ ਚਾਹੁੰਦਾ, ਜੇ ਮੈਂ MP ਬਣਦਾ ਤੇ ਪਹਿਲਾ ਡਿਸੀਜਨ ਇਲਾਕੇ ਦੇ ਲੋਕ ਚੁਣਨਗੇ ਵੀ ਕਿਹਨੂੰ MLA ਬਣਾਉਣਾ। ਪਰ ਜੋ ਮਰਜ਼ੀ ਹੋਵੇ, ਜਿਹਨੇ ਬਾਬੇ ਨਾਨਕ ਦੇ ਪੈਸਿਆਂ ਨੂੰ ਲੁੱਟਿਆ, ਲੋਕਾਂ ਨੂੰ ਕੁੱਟਿਆ ਤੇ ਲੋਕਾਂ ਨਾਲ ਧੱਕੇ ਕੀਤੇ ਆ, ਉਹ ਕਿਸੇ ਹਾਲਤ 'ਚ ਵੀ ਸੁਲਤਾਨਪੁਰ ਲੋਧੀ 'ਚ MLA ਬਣਨ ਵੇਲੇ ਸੋਚ ਹੀ ਨਹੀਂ ਸਕਦਾ। ਸੁਲਤਾਨਪੁਰ ਲੋਧੀ 'ਚ MLA ਬਣਨ ਵੇਲੇ ਸੋਚ ਹੀ ਨਹੀਂ ਸਕਦਾ। ਕਲੈਰਿਟੀ ਦੀ ਲੋੜ ਤੇ ਨਹੀਂ ਹੋ ਗਈ ਪੂਰੀ? ਬਸ ਠੀਕ ਹੈ, ਦੱਸ ਦਿਓ ਉਹਨੂੰ। ਬਸ ਠੀਕ ਹੈ, ਦੱਸ ਦਿਓ ਉਹਨੂੰ। ਗੁਰੂ ਨਾਨਕ ਪਾਤਸ਼ਾਹ ਦੀ ਨਗਰੀ ਨੂੰ, ਸੁਲਤਾਨਪੁਰ ਨੂੰ ਜਿਹੜਾ ਮੇਨ ਰਾਹ ਕਪੂਰਥਲੇ ਨਾਲ ਕਨੈਕਟ ਕਰਦਾ, ਉਹ ਵਾਇਆ ਡਡਵਿੰਡੀ ਆ। ਤੇ ਡਡਵਿੰਡੀ ਤੋਂ ਲੈ ਕੇ RCF ਤੱਕ ਸੜਕ ਦਾ ਇੰਨਾ ਮਾੜਾ ਹਾਲ ਹੈ ਕਿ ਕਦੇ ਕਿਸੇ ਜ਼ਿਮੀਂਦਾਰ ਦੇ ਟਰੈਕਟਰ ਦੀ ਹੁੱਕ ਟੁੱਟ ਜਾਂਦੀ ਆ, ਕਦੇ ਐਕਸੀਡੈਂਟ ਹੋ ਜਾਂਦੇ ਆ। ਤੇ ਇੰਨਾ ਮਾੜਾ ਹਾਲ ਹੈ ਕਿ ਵੀ ਪਿਛਲੇ ਹਫਤੇ ਇੱਕ ਜੀ ਨੇ ਆਪਣੇ ਮਾਤਾ ਨੂੰ ਹਸਪਤਾਲ ਲੈ ਕੇ ਜਾਣਾ ਸੀ ਤਾਂ ਉਹ ਇਸ ਐਂਬੂਲੈਂਸ ਇਸ ਰਾਹ ਥਾਣੀ ਨਹੀਂ ਗਏ। ਸੋ ਇੰਨਾ ਮਾੜਾ ਹਾਲ ਹੈ, 6 ਮਹੀਨੇ ਹੋ ਗਏ ਆ। ਸਰਕਾਰ ਨੂੰ ਬੇਨਤੀ ਕਰਦੇ ਹੋਏ ਵੀ ਇਹਦੀ ਨਵੀਂ ਸੜਕ ਬਣਨੀ ਆ, ਉਨੀ ਦੇਰ ਤੱਕ ਇਹਦੀ ਜਿਹੜੀ ਪੈਚ ਵਰਕ ਆ ਕਰਾ ਦਿੱਤਾ ਜਾਵੇ ਤੇ ਮੁਰੰਮਤ ਕਰਾ ਦਿੱਤੀ ਜਾਵੇ ਤਾਂ ਕਿ ਇਹ ਚੱਲਣ ਯੋਗ ਹੋ ਸਕੇ। ਸੋ 6 ਮਹੀਨਿਆਂ 'ਚ ਕਿਸੇ ਨੇ ਕੁਝ ਨਹੀਂ ਕੀਤਾ ਤੇ ਫਿਰ ਅੱਜ ਜ਼ਿੰਮੇਵਾਰੀ ਮੈਂ ਹੀ ਚੱਕ ਲਈ ਆ ਤੇ ਮਾਲਕ ਦੀ ਕਿਰਪਾ ਦੇ ਨਾਲ ਜਿੰਨੇ ਖੱਡੇ ਆ ਉਹਨਾਂ ਸਾਰਿਆਂ ਦਾ ਪੈਚ ਵਰਕ ਕਰਾ ਕੇ ਮੋਟਰੇਬਲ ਸਿਚੁਏਸ਼ਨ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਇਲਾਕੇ ਦੇ ਲੋਕਾਂ ਨੂੰ ਇਸ ਸਮੱਸਿਆ ਤੋਂ ਜਿਹੜਾ ਸਾਹ ਮਿਲ ਸਕੇ।
ਆਪਣੀ ਜੇਬ ਦੇ ਵਿੱਚੋਂ ਖਰਚ ਕਰ ਰਹੇ ਹੋ ਜੀ?
ਮਾਲਕ ਦੀ ਕਿਰਪਾ ਨਾਲ ਹੋ ਰਿਹਾ ਸਾਰਾ ਕੁਝ। ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਵੀ ਕਿਰਪਾ ਕੀਤੀ ਆ ਤੇ ਹੁਣ ਵੀ ਮਾਲਕ ਦੀ ਕਿਰਪਾ ਨਾਲ ਜੇਬ 'ਚੋਂ ਖਰਚ ਕੇ ਸਿਰੇ ਚੜਾਵਾਂਗੇ ਕੰਮ।
ਨਹੀਂ, ਇਦਾਂ ਨਹੀਂ ਦੱਸਣਾ ਨਹੀਂ ਵੀ ਸੇਵਾ ਹੋ ਰਹੀ ਆ।
ਇੱਕ MLA ਸਾਹਿਬ, ਸਾਬਕਾ MLA ਨਾਲ ਸਮਝੌਤੇ ਦੀ ਗੱਲ ਚੱਲ ਰਹੀ ਹੈ ਵੱਡੇ ਨਾਲ ਜੀ, ਇਦਾਂ ਦੀ ਕੋਈ ਗੱਲ ਹੈ, ਚਰਚਾ ਦਾ ਵਿਸ਼ਾ ਬਣਿਆ ਹੋਇਆ?
ਓ ਯਾਰ, ਸਾਬਕਾ MLA ਨਾਲ ਸਮਝੌਤਾ ਕਰਨਾ ਕਾਹਦੇ ਲਈ ਆ? ਜੇ ਤਾਂ ਉਹਦੇ ਪੱਲੇ ਕੁਝ ਹੋਵੇ ਤਾਂ ਕਰਨ ਦੀ ਲੋੜ ਹੈ।
ਖਡੂਰ ਸਾਹਿਬ ਜਿਹੜੀ ਚੋਣਾਂ ਖਡੂਰ ਸਾਹਿਬ ਲੜੋਗੇ ਜਾਂ ਅਨੰਦਪੁਰ ਸਾਹਿਬ?
ਵੇਖੋ, ਗੱਲ ਇਹ ਆ, ਇਹ ਫੈਸਲੇ ਪਾਰਟੀ ਦੇ ਆ, ਜਿੱਦਾਂ ਪਾਰਟੀ ਹੁਕਮ ਕਰੂਗੀ ਉਦਾਂ ਲੜਾਂਗੇ। ਪਰ ਇੱਕ ਗੱਲ ਜ਼ਰੂਰ ਦੱਸ ਰਿਹਾ, ਪਿਛਲੇ ਦੋਹਾਂ ਤਿੰਨਾਂ ਦਿਨਾਂ ਤੋਂ ਸਾਬਕਾ MLA ਦੱਸ ਰਿਹਾ ਕਿ ਰਾਣੇ ਨੇ MP ਲੜ ਲੈਣੀ ਤੇ ਸੀਟ ਮੇਰੇ ਲਈ ਵਿਹਲੀ ਹੋ ਜਾਣੀ।
ਚੰਗਾ ਮਰਜ਼ੀ ਲਾ ਦਈਏ।
ਮੈਂ ਇੱਕ ਗੱਲ ਬੜੀ ਕਲੀਅਰਲੀ ਦੱਸਣਾ ਚਾਹੁੰਦਾ, ਜੇ ਮੈਂ MP ਬਣਦਾ ਤੇ ਪਹਿਲਾ ਡਿਸੀਜਨ ਇਲਾਕੇ ਦੇ ਲੋਕ ਚੁਣਨਗੇ ਵੀ ਕਿਹਨੂੰ MLA ਬਣਾਉਣਾ ਸੰਗਤ ਚੋਂ।
Very good.
ਤੇ ਜੇ ਮੇਰੀ ਡਿਊਟੀ ਲਾਉਣਗੇ ਤੇ ਫਿਰ ਪਰਿਵਾਰ ਵਿੱਚੋਂ MLA ਲੜਾਉਂਗਾ, ਪਰ ਜੋ ਮਰਜ਼ੀ ਹੋਵੇ, ਜਿਹਨੇ ਬਾਬੇ ਨਾਨਕ ਦੇ ਪੈਸਿਆਂ ਨੂੰ ਲੁੱਟਿਆ, ਲੋਕਾਂ ਨੂੰ ਕੁੱਟਿਆ ਤੇ ਲੋਕਾਂ ਨਾਲ ਧੱਕੇ ਕੀਤੇ ਆ, ਉਹ ਕਿਸੇ ਹਾਲਤ 'ਚ ਵੀ ਸੁਲਤਾਨਪੁਰ ਲੋਧੀ 'ਚ MLA ਬਣਨ ਵੇਲੇ ਸੋਚ ਹੀ ਨਹੀਂ ਸਕਦਾ। ਕੋਈ ਹੁਣ ਕਲੈਰਿਟੀ ਦੀ ਲੋੜ ਤੇ ਨਹੀਂ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.